ਮਾਂ-ਬਾਪ ਦੇ ਘਰ ਤਾਂ ਕੁਝ ਦੇਖਿਆ ਨਹੀਂ ਇਹਨੇ, ਦੋ ਵਕਤ ਦੀ ਰੋਟੀ ਲਈ ਵੀ ਤਰਸਦੀ ਸੀ ਤੇ ਇੱਥੇ ਆ ਕੇ ਦੇਖ ਕਿਵੇਂ ਗਹਿਣਿਆਂ ਵਿੱਚ ਲੱਦ ਕੇ ਘੁੰਮ ਰਹੀ ਹੈ। ਭਾਗ ਚਮਕਣਾ ਇਹਨੂੰ ਹੀ ਤਾਂ ਕਹਿੰਦੇ ਨੇ। ਨਿਹਾਲ ਕੌਰ ਆਪਣੀ ਨੂੰਹ ਨੂੰ ਦੇਖ ਕੇ ਤੰਜ ਕੱਸਦੇ ਹੋਏ ਬੋਲੀ। ਕੋਲ ਬੈਠੀ ਜਸਮੀਤ ਵੀ ਮਾਂ ਦੀ ਹਾਂ ਵਿੱਚ ਹਾਂ ਮਿਲਾ ਰਹੀ ਸੀ, ਜਦ ਕਿ ਕਮਲ ਦੇ ਪੈਰ ਉੱਥੇ ਹੀ ਜੰਮ ਗਏ। ਸੰਦੀਪ ਬਾਹਰੋਂ ਆਉਂਦੇ ਹੋਏ ਬੋਲਿਆ, ਕਮਲ ਥੋੜਾ ਛੇਤੀ ਕਰ, ਅਸੀਂ ਹੁਣੇ ਨਿਕਲਣਾ। ਪਰ ਕਮਲ ਐਵੇਂ ਹੀ ਖੜੀ ਰਹੀ। ਇਹ ਦੇਖ ਕੇ ਸੰਦੀਪ ਨੇ ਫੇਰ ਕਿਹਾ, ਕੀ ਸੋਚ ਰਹੀ ਹੈ ਕਮਲ, ਛੇਤੀ ਕਰ, ਬਰਾਤ ਨਿਕਲਣ ਵਾਲੀ ਹੈ। ਜੇ ਮੈਂ ਟਾਈਮ ਤੇ ਨਾ ਪਹੁੰਚਿਆ ਤਾਂ ਉਹ ਨਾਰਾਜ਼ ਹੋਊ ਮੈਨੂੰ। ਉਂਝ ਵੀ ਆਪਾਂ ਲੇਟ ਹੋ ਰਹੇ ਹਾਂ, ਦੋ ਵਾਰ ਕਾਲ ਆ ਵੀ ਚੁੱਕੀ ਹੈ ਉਸਦੀ। ਸੰਦੀਪ ਦੇ ਝੰਜੋਰਨ ਤੇ ਕਮਲ ਸੋਚ ਵਿੱਚੋਂ ਬਾਹਰ ਆਈ ਤੇ ਉਸਦੇ ਨਾਲ ਜਾਣ ਲੱਗੀ। ਬਾਹਰ ਨਿਕਲਦੇ ਵਕਤ ਸੰਦੀਪ ਨਿਹਾਲ ਕੌਰ ਨੂੰ ਬੋਲਿਆ, ਬੇਬੇ ਤੁਸੀਂ ਵੀ ਛੇਤੀ ਤਿਆਰ ਹੋ ਕੇ ਕੁੜੀ ਵਾਲਿਆਂ ਦੇ ਪਹੁੰਚ ਜਾਇਓ, ਬਰਾਤ ਨੌ ਵਜੇ ਤੱਕ ਉੱਥੇ ਪਹੁੰਚ ਜਾਵੇਗੀ, ਫਿਰ ਆਪਾਂ ਸਾਰੇ ਇਕੱਠੇ ਹੀ ਵਾਪਸ ਆ ਜਾਵਾਂਗੇ। ਤੇ ਬਿਨਾਂ ਨਿਹਾਲ ਕੌਰ ਦੇ ਜਵਾਬ ਦਾ ਇੰਤਜ਼ਾਰ ਕੀਤੇ ਹੀ ਸੰਦੀਪ ਫਟਾਫਟ ਬਾਹਰ ਨਿਕਲ ਗਿਆ ਤੇ ਉਸਦੇ ਪਿੱਛੇ-ਪਿੱਛੇ ਹੀ ਕਮਲ ਵੀ। ਦੇਖਿਆ ਬੇਬੇ, ਭਾਬੀ ਕਿਵੇਂ ਘੂਰ-ਘੂਰ ਕੇ ਦੇਖ ਰਹੀ ਸੀ ਤੁਹਾਨੂੰ, ਜਸਮੀਤ ਨੇ ਆਪਣੀ ਮਾਂ ਨੂੰ ਕਿਹਾ। ਘੂਰ ਰਹੀ ਸੀ ਤਾਂ ਘੂਰਨ ਦੇ, ਗਲਤ ਥੋੜੀ ਨਾ ਕਹਿ ਰਹੀ ਹਾਂ ਮੈਂ। ਦੇਖਿਆ ਕਿਵੇਂ ਤਿਆਰ ਹੋ ਕੇ ਜਾਂਦੀ ਹੈ। ਆਪਣੇ ਗਰੀਬ ਮਾਂ-ਬਾਪ ਦੇ ਘਰ ਤਾਂ ਇਸਨੇ ਗਹਿਣੇ ਕਦੇ ਦੇਖੇ ਵੀ ਨਹੀਂ ਤੇ ਹੁਣ ਦੇਖ ਇੰਨੇ ਸਾਰੇ ਗਹਿਣਿਆਂ ਵਿੱਚ ਲੱਦ ਕੇ ਜਾਂਦੀ ਹੈ। ਇਹ ਗੱਲ ਤਾਂ ਸਹੀ ਹੈ ਬੇਬੇ, ਕਿੱਥੇ ਉਹ ਦਰੀ ਵਿਛਾ ਕੇ ਜ਼ਮੀਨ ਤੇ ਬੈਠਣ ਵਾਲੇ ਲੋਕ ਤੇ ਕਿੱਥੇ ਅਸੀਂ, ਸਾਡੀ ਤਾਂ ਕੋਈ ਬਰਾਬਰੀ ਹੀ ਨਹੀਂ ਉਹਨਾਂ ਦੇ ਨਾਲ। ਜਸਮੀਤ ਨੇ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ। ਉਹੀ ਤਾਂ ਕਹਿ ਰਹੀ ਹਾਂ, ਸੱਚ ਕਹਿਨੀ ਆਂ ਤਾਂ ਬੁਰੀ ਲੱਗਦੀ ਆਂ ਇਹਨੂੰ ਮੈਂ। ਪੇਕੇ ਤਾਂ ਢੰਗ ਦੇ ਕੱਪੜੇ ਦੇਖੇ ਨਹੀਂ, ਗਹਿਣੇ ਤਾਂ ਬਹੁਤ ਦੂਰ ਦੀ ਗੱਲ ਹੈ। ਇੱਥੇ ਦੇਖ ਕਿਵੇਂ ਬਣ ਠਣ ਕੇ ਰਹਿੰਦੀ ਹੈ। ਉਂਝ ਵੀ ਇਨਸਾਨ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ, ਨਿਹਾਲ ਕੌਰ ਆਕੜ ਕੇ ਕਹਿ ਰਹੀ ਸੀ। ਇੱਧਰ ਕਾਰ ਵਿੱਚ ਕਮਲ ਬਿਲਕੁਲ ਚੁੱਪਚਾਪ ਬੈਠੀ ਸੀ। ਉਸ ਨੂੰ ਚੁੱਪ ਦੇਖ ਕੇ ਸੰਦੀਪ ਤੋਂ ਰਿਹਾ ਨਾ ਗਿਆ। ਉਸਨੇ ਕਿਹਾ, ਕੀ ਹੋਇਆ ਸੋਹਣਿਓ, ਐਵੇਂ ਚੁੱਪਚਾਪ ਕਿਉਂ ਬੈਠੀ ਹੋਈ ਐ? ਅਜੇ ਸ਼ਾਮ ਤੱਕ ਤਾਂ ਤੂੰ ਦੀਪਕ ਦੇ ਘਰ ਭੱਜ-ਭੱਜ ਕੇ ਕੰਮ ਕਰ ਰਹੀ ਸੀ ਤੇ ਭੰਗੜੇ ਪਾ ਰਹੀ ਸੀ, ਹੁਣ ਕੀ ਹੋ ਗਿਆ? ਤਬੀਅਤ ਤਾਂ ਠੀਕ ਹੈ ਨਾ ਤੇਰੀ? ਨਹੀਂ, ਕੁਝ ਨਹੀਂ ਹੋਇਆ, ਕਮਲ ਨੇ ਛੋਟਾ ਜਿਹਾ ਜਵਾਬ ਦਿੱਤਾ। ਮੰਮੀ ਨੇ ਕੁਝ ਕਿਹਾ? ਸੰਦੀਪ ਨੇ ਉਸ ਵੱਲ ਵੇਖ ਕੇ ਕਿਹਾ। ਕੀ ਕਹੇਗੀ ਤੁਹਾਡੀ ਮੰਮੀ, ਹਮੇਸ਼ਾ ਤਾਨੇ ਮਾਰਦੀ ਰਹਿੰਦੀ ਹੈ। ਮੈਂ ਕੋਈ ਭੱਜ ਕੇ ਤੁਹਾਡੇ ਨਾਲ ਵਿਆਹ ਨਹੀਂ ਕਰਵਾਇਆ। ਤੁਹਾਡੀ ਬੇਬੇ ਖੁਦ ਰਿਸ਼ਤਾ ਲੈ ਕੇ ਆਈ ਸੀ ਸਾਡੇ ਘਰ। ਪਤਾ ਸੀ ਉਹਨਾਂ ਨੂੰ ਕਿ ਮੈਂ ਗਰੀਬ ਘਰ ਦੀ ਹਾਂ, ਤਾਂ ਹੁਣ ਕਿਉਂ ਉਹ ਤਾਨੇ ਮਾਰਦੇ ਨੇ?
ਕਮਲ ਨੇ ਥੋੜਾ ਗੁੱਸੇ ਵਿੱਚ ਕਿਹਾ। ਤੂੰ ਛੱਡ ਨਾ ਬੇਬੇ ਦੀਆਂ ਗੱਲਾਂ ਨੂੰ, ਕਿੱਥੇ ਦਿਮਾਗ ਲਗਾ ਰਹੀ ਐ? ਤੈਨੂੰ ਪਤਾ ਹੀ ਨਾ ਕਿ ਇਹ ਤਾਂ ਉਹਨਾਂ ਦੀ ਆਦਤ ਹੈ। ਵਿਆਹ ਵਿੱਚ ਖੁਸ਼ੀ-ਖੁਸ਼ੀ ਚੱਲ ਤੇ ਇੰਜੋਏ ਕਰ। ਸੰਦੀਪ ਉਸ ਨੂੰ ਸਮਝਾਉਂਦੇ ਹੋਏ ਬੋਲਿਆ। ਕੀ ਇੰਜੋਏ ਕਰਾਂ? ਬੋਲਣ ਤੋਂ ਪਹਿਲਾਂ ਸੋਚਦੇ ਵੀ ਨਹੀਂ ਮੰਮੀ। ਹਰ ਜਗ੍ਹਾ ਅਹਿਸਾਨ ਜਤਾਉਂਦੇ ਨੇ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਨੂੰ ਆਪਣੀ ਨੂੰਹ ਬਣਾ ਕੇ ਲਿਆਏ ਨੇ। ਜਿਵੇਂ ਆਪਣੇ ਘਰ ਦੀ ਬਹੂ ਬਣਾ ਕੇ ਉਹਨਾਂ ਨੇ ਮੇਰਾ ਉੱਧਾਰ ਕਰ ਦਿੱਤਾ। ਮੈਂ ਆਪਣੇ ਪੇਕੇ ਕੁਝ ਨਹੀਂ ਦੇਖਿਆ ਸੀ ਤੇ ਹੁਣ ਗਹਿਣਿਆਂ ਵਿੱਚ ਲੱਦੀ ਫਿਰਦੀ ਆਂ। ਤੇ ਹਾਂ, ਇੱਕ ਚੀਜ਼ ਹੋਰ, ਇਨਸਾਨ ਨੂੰ ਆਪਣੀ ਔਕਾਤ ਕਦੇ ਨਹੀਂ ਭੁੱਲਣੀ ਚਾਹੀਦੀ। ਕਮਲ ਨਿਹਾਲ ਕੌਰ ਦੀ ਨਕਲ ਕਰਦੀ ਹੋਈ ਬੋਲੀ। ਇਹ ਦੇਖ ਕੇ ਸੰਦੀਪ ਵੀ ਹੱਸ ਪਿਆ। ਸੋਚ ਰਹੀ ਹਾਂ ਕਿ ਇੱਕ ਵਾਰ ਔਕਾਤ ਦਿਖਾਈ ਦਵਾਂ, ਕਮਲ ਚਿੜਦੇ ਹੋਏ ਬੋਲੀ। ਸੁਣ ਕੇ ਸੰਦੀਪ ਇੱਕ ਵਾਰ ਫੇਰ ਬਹੁਤ ਜ਼ੋਰ ਨਾਲ ਹੱਸਿਆ। ਸੰਦੀਪ ਤੇ ਕਮਲ ਦੇ ਵਿਆਹ ਨੂੰ ਇੱਕ ਸਾਲ ਹੋਣ ਵਾਲਾ ਸੀ। ਸੰਦੀਪ ਦਾ ਪਰਿਵਾਰ ਹਾਈ-ਫਾਈ ਸੀ, ਜਦੋਂ ਕਿ ਕਮਲ ਦਾ ਪਰਿਵਾਰ ਬਹੁਤ ਹੀ ਗਰੀਬ। ਨਿਹਾਲ ਕੌਰ ਨੇ ਕਮਲ ਨੂੰ ਕਿਸੇ ਵਿਆਹ ਵਿੱਚ ਦੇਖਿਆ ਸੀ ਤਾਂ ਉਹਨਾਂ ਨੇ ਉਸ ਨੂੰ ਸੰਦੀਪ ਲਈ ਪਸੰਦ ਕਰ ਲਿਆ। ਇਸ ਲਈ ਉਹ ਆਪ ਕਮਲ ਦੇ ਘਰ ਜਾ ਕੇ ਰਿਸ਼ਤਾ ਪੱਕਾ ਕਰਕੇ ਆਈ ਸੀ। ਬਹੂ ਦਾ ਪਰਿਵਾਰ ਆਰਥਿਕ ਪੱਖੋਂ ਕਮਜ਼ੋਰ ਹੈ, ਤਾਂ ਕੀ ਹੋਇਆ, ਘਰ ਵਿੱਚ ਬਹੂ ਤਾਂ ਆ ਰਹੀ ਹੈ ਨਾ। ਉਂਝ ਵੀ ਅੱਜ ਕੱਲ੍ਹ ਰਿਸ਼ਤੇ ਮਿਲ ਹੀ ਨਹੀਂ ਰਹੇ ਤੇ ਫਿਰ ਉਹ ਥੋੜੀ ਦਬ ਕੇ ਵੀ ਰਹੂਗੀ। ਸੋਚ ਕੇ ਨਿਹਾਲ ਕੌਰ ਨੇ ਕਮਲ ਤੇ ਸੰਦੀਪ ਦਾ ਵਿਆਹ ਕਰਵਾ ਦਿੱਤਾ। ਪਰ ਪਤਾ ਨਹੀਂ ਕਿਉਂ ਜੋ ਸੱਸ ਖੁਦ ਬਹੂ ਨੂੰ ਲੱਭ ਕੇ ਆਪਣੇ ਘਰ ਲੈ ਕੇ ਆਉਂਦੀ ਹੈ, ਉਸ ਨੂੰ ਬਾਅਦ ਵਿੱਚ ਉਸੇ ਕੁੜੀ ਵਿੱਚ ਦਸ ਕਮੀਆਂ ਕਿਉਂ ਨਜ਼ਰ ਆਉਣ ਲੱਗਦੀਆਂ ਨੇ। ਹੁਣ ਜਦ ਵੀ ਕਮਲ ਤਿਆਰ ਹੁੰਦੀ ਤਾਂ ਨਿਹਾਲ ਕੌਰ ਕੁਝ ਨਾ ਕੁਝ ਤੰਜ ਜ਼ਰੂਰ ਕੱਸਦੀ। ਸ਼ੁਰੂ-ਸ਼ੁਰੂ ਵਿੱਚ ਤਾਂ ਕਮਲ ਨੇ ਕੁਝ ਨਾ ਕਿਹਾ, ਪਰ ਹੁਣ ਉਸ ਨੂੰ ਚਿੜ ਹੋਣ ਲੱਗੀ ਸੀ। ਹਜੇ ਤੱਕ ਉਸਨੇ ਪਲਟ ਕੇ ਜਵਾਬ ਨਹੀਂ ਸੀ ਦਿੱਤਾ ਨਿਹਾਲ ਕੌਰ ਨੂੰ, ਪਰ ਉਸਨੇ ਮਨ ਹੀ ਮਨ ਠਾਣ ਲਿਆ ਸੀ ਕਿ ਹੁਣ ਚਾਹੇ ਕੁਝ ਵੀ ਹੋ ਜਾਵੇ, ਉਹ ਨਿਹਾਲ ਕੌਰ ਨੂੰ ਜਵਾਬ ਦੇ ਕੇ ਹੀ ਰਹੇਗੀ। ਇਸ ਲਈ ਉਸਨੂੰ ਅਗਲੇ ਮਹੀਨੇ ਆਪਣੇ ਮਾਮੇ ਸਹੁਰੇ ਦੇ ਮੁੰਡੇ ਦੇ ਵਿਆਹ ਦਾ ਇੰਤਜ਼ਾਰ ਸੀ। ਹੁਣ ਤਾਂ ਨਿਹਾਲ ਕੌਰ ਦੇ ਪੇਕਿਆਂ ਵਿੱਚ ਵਿਆਹ ਸੀ ਤੇ ਇਸ ਵਿਆਹ ਨੂੰ ਲੈ ਕੇ ਤਾਂ ਕਮਲ ਦੀ ਸੱਸ ਨਿਹਾਲ ਕੌਰ ਬਹੁਤ ਜ਼ਿਆਦਾ ਉਤਸ਼ਾਹਿਤ ਸੀ। ਵਿਆਹ ਇੱਕ ਹੀ ਸ਼ਹਿਰ ਵਿੱਚ ਸੀ, ਇਸ ਲਈ ਨਿਹਾਲ ਕੌਰ ਸਵੇਰੇ ਜਾ ਕੇ ਸ਼ਾਮ ਤੱਕ ਵਾਪਸ ਆ ਜਾਂਦੀ ਸੀ। ਵਿਆਹ ਤੋਂ ਬਾਅਦ ਪੂਰਾ ਇੱਕ ਹਫ਼ਤਾ ਉੱਥੇ ਆਪਣੇ ਪੇਕੇ ਹੀ ਰਹਿਣ ਵਾਲੀ ਸੀ, ਇਸ ਲਈ ਉਹ ਹੋਰ ਵੀ ਜ਼ਿਆਦਾ ਖੁਸ਼ ਸੀ। ਚੰਗੇ ਪਾਰਲਰ ਤੋਂ ਤਿਆਰ ਹੋ ਕੇ ਪਹਿਲਾਂ ਆਪਣੇ ਘਰ ਆਈ। ਜਸਮੀਤ ਵੀ ਉਹਨਾਂ ਦੇ ਨਾਲ ਸੀ। ਆ ਕੇ ਦੇਖਿਆ ਤਾਂ ਸੰਦੀਪ ਤਿਆਰ ਸੀ, ਪਰ ਕਮਲ ਨਹੀਂ ਸੀ ਦਿਖ ਰਹੀ। ਇਹ ਦੇਖ ਕੇ ਉਸਨੇ ਸੰਦੀਪ ਨੂੰ ਕਿਹਾ, ਕਮਲ ਹਜੇ ਤੱਕ ਤਿਆਰ ਕਿਉਂ ਨਹੀਂ ਹੋਈ?
ਉਸ ਨੂੰ ਕਹਿ ਛੇਤੀ ਕਰੇ, ਉੱਥੇ ਸਾਰੇ ਉਡੀਕ ਰਹੇ ਹੋਣਗੇ। ਤੇਰੇ ਮਾਮੇ ਦਾ ਫੋਨ ਆਇਆ ਸੀ, ਬਰਾਤ ਬਸ ਆਉਣ ਹੀ ਵਾਲੀ ਹੈ। ਮੰਮੀ, ਉਹ ਤਿਆਰ ਹੋ ਰਹੀ ਹੈ ਕਮਰੇ ਵਿੱਚ, ਬਸ ਆ ਹੀ ਰਹੀ ਹੈ, ਸੰਦੀਪ ਨੇ ਕਿਹਾ। ਖੈਰ, ਥੋੜੀ ਦੇਰ ਬਾਅਦ ਕਮਲ ਤਿਆਰ ਹੋ ਕੇ ਆਪਣੇ ਕਮਰੇ ਤੋਂ ਬਾਹਰ ਆਉਂਦੇ ਹੋਏ ਬੋਲੀ, ਚਲੋ ਮੰਮੀ ਜੀ, ਮੈਂ ਤਿਆਰ ਹਾਂ। ਨਿਹਾਲ ਕੌਰ ਨੇ ਉਸ ਵੱਲ ਵੇਖਿਆ ਤਾਂ ਇੱਕਦਮ ਹੈਰਾਨ ਰਹਿ ਗਈ। ਉਸਨੇ ਇੱਕ ਸਧਾਰਨ ਜਿਹਾ ਸੂਟ ਪਾਇਆ ਸੀ, ਹੱਥਾਂ ਵਿੱਚ ਕੱਚ ਦੀਆਂ ਚੂੜੀਆਂ, ਗਲੇ ਵਿੱਚ ਛੋਟੀ ਜਿਹੀ ਚੈਨ ਤੇ ਕੰਨਾਂ ਵਿੱਚ ਛੋਟੇ-ਛੋਟੇ ਬੁੰਦੇ ਪਾਏ ਹੋਏ ਉਹ ਬਾਹਰ ਆਈ ਸੀ। ਉਸ ਨੂੰ ਦੇਖਦੇ ਹੀ ਨਿਹਾਲ ਕੌਰ ਬੋਲੀ, ਇਹ ਕਿਵੇਂ ਦਾ ਤਿਆਰ ਹੋ ਕੇ ਆਈ ਏ? ਕੀ ਸਿੰਪਲ ਜਿਹਾ ਸੂਟ ਪਾਇਆ? ਕੀ ਤੇਰੇ ਕੋਲ ਗਹਿਣੇ ਨਹੀਂ? ਉਂਝ ਤਾਂ ਸਾਰਾ ਦਿਨ ਗਹਿਣਿਆਂ ਵਿੱਚ ਲੱਦੀ ਫਿਰਦੀ ਐ। ਜਾ ਕੇ ਢੰਗ ਨਾਲ ਤਿਆਰ ਹੋ ਕੇ ਆ। ਕਿਉਂ ਤੂੰ ਮੇਰੇ ਪੇਕਿਆਂ ਵਿੱਚ ਮੇਰੀ ਨੱਕ ਵਢਾਉਣੀ ਐ? ਮੰਮੀ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਮੈਂ ਤਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਹੀ ਤਿਆਰ ਹੋ ਕੇ ਆਈ ਹਾਂ। ਆਖਿਰ ਮੈਂ ਗਰੀਬ ਘਰ ਦੀ ਹਾਂ, ਮੇਰੇ ਮਾਂ-ਬਾਪ ਗਰੀਬ ਨੇ। ਮੈਂ ਆਪਣੇ ਘਰ ਵਿੱਚ ਥੋੜੀ ਨਾ ਇੰਨੇ ਗਹਿਣੇ ਦੇਖੇ ਨੇ, ਇਸ ਲਈ ਵਿਆਹ ਵਿੱਚ ਮੈਂ ਐਵੇਂ ਹੀ ਜਾਊਂਗੀ, ਕਮਲ ਨੇ ਕਿਹਾ। ਇਹ ਸੁਣ ਕੇ ਨਿਹਾਲ ਕੌਰ ਸੰਦੀਪ ਵੱਲ ਵੇਖ ਕੇ ਬੋਲੀ, ਸੰਦੀਪ, ਦੇਖ ਇਹ ਕੀ ਬੋਲ ਰਹੀ ਹੈ। ਇਹ ਐਵੇਂ ਵਿਆਹ ਜਾਊਗੀ ਤਾਂ ਮੇਰੀ ਕੀ ਇੱਜ਼ਤ ਰਹੂਗੀ ਮੇਰੇ ਪੇਕਿਆਂ ਵਿੱਚ? ਮੰਮੀ, ਤੁਸੀਂ ਹੀ ਤਾਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਕਿ ਇਨਸਾਨ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਇਹਨੇ ਆਪਣੇ ਪੇਕਿਆਂ ਵਿੱਚ ਕੁਝ ਵੀ ਨਹੀਂ ਦੇਖਿਆ, ਇੱਥੇ ਆ ਕੇ ਗਹਿਣਿਆਂ ਵਿੱਚ ਲੱਦ-ਲੱਦ ਕੇ ਘੁੰਮਦੀ ਫਿਰਦੀ ਹੈ। ਹੁਣੇ ਆਪਣੀ ਔਕਾਤ ਵਿੱਚ ਤਿਆਰ ਹੋ ਕੇ ਆਈ ਹੈ ਤਾਂ ਤੁਹਾਨੂੰ ਇਸ ਤੋਂ ਕੀ ਪ੍ਰੋਬਲਮ ਹੈ? ਸੰਦੀਪ ਨੇ ਕਿਹਾ। ਗਲਤੀ ਹੋ ਗਈ ਮੇਰੇ ਤੋਂ ਜੋ ਮੈਂ ਇਹ ਸਭ ਕਿਹਾ। ਹੁਣ ਮੇਰੀ ਨੱਕ ਨਾ ਵਢਾ। ਫੋਨ ਤੇ ਫੋਨ ਆ ਰਹੇ ਨੇ, ਇਹਨੂੰ ਕਹਿ ਛੇਤੀ ਤਿਆਰ ਹੋ ਕੇ ਨਾਲ ਚੱਲੇ। ਅੱਗੇ ਤੋਂ ਮੈਂ ਅਜਿਹਾ ਕੁਝ ਨਹੀਂ ਕਹੂੰਗੀ। ਨਿਹਾਲ ਕੌਰ ਹੱਥ ਜੋੜ ਕੇ ਬੋਲੀ, ਮੰਮੀ ਜੀ, ਬਹੂ ਜੇ ਤਿਆਰ ਹੋ ਕੇ ਰਹਿੰਦੀ ਹੈ ਤਾਂ ਤੁਸੀਂ ਉਸ ਨੂੰ ਉਸਦੇ ਪੇਕਿਆਂ ਦੀ ਔਕਾਤ ਦੱਸਣਾ ਨਹੀਂ ਭੁੱਲਦੇ। ਇਹ ਸਭ ਕਹਿੰਦੇ ਹੋਏ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਹੁਣ ਉਸਦੇ ਨਾਲ ਤੁਹਾਡੇ ਪਰਿਵਾਰ ਦੀ ਇੱਜ਼ਤ ਵੀ ਜੁੜੀ ਹੋਈ ਹੈ ਤੇ ਹੁਣ ਉਸਦੀ ਹੈਸੀਅਤ ਆਪਣੀ ਮਾਂ-ਬਾਪ ਦੇ ਨਾਲ ਹੀ ਨਹੀਂ, ਸਗੋਂ ਉਸਦੇ ਪਤੀ ਦੇ ਨਾਲ ਵੀ ਜੁੜੀ ਹੈ, ਸੰਦੀਪ ਨੇ ਕਿਹਾ। ਤਾਂ ਆਪਣੇ ਮੁੰਡੇ ਦੇ ਮੂੰਹੋਂ ਇਹ ਸੁਣ ਕੇ ਨਿਹਾਲ ਕੌਰ ਨੇ ਆਪਣੀਆਂ ਅੱਖਾਂ ਥੱਲੇ ਕਰ ਲਈਆਂ। ਸੰਦੀਪ ਨੇ ਕਮਲ ਨੂੰ ਛੇਤੀ ਚੰਗੀ ਤਰ੍ਹਾਂ ਤਿਆਰ ਹੋ ਕੇ ਆਉਣ ਲਈ ਕਿਹਾ, ਪਰ ਉਸ ਦਿਨ ਤੋਂ ਬਾਅਦ ਨਿਹਾਲ ਕੌਰ ਨੇ ਅਜਿਹਾ ਕੁਝ ਨਹੀਂ ਕਿਹਾ ਜਿਸ ਨਾਲ ਕਮਲ ਦੇ ਦਿਲ ਨੂੰ ਠੇਸ ਪਹੁੰਚੇ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ ਦੋਸਤਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਲਾਈਕ ਕਰਨਾ ਨਾ ਭੁੱਲਣਾ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।